ਨਾਮ ਤੋਂ ਬਿਨਾਂ ਗੁਰੂ ਜੀ ਕਹਿੰਦੇ ਕਿਤੇ ਵੀ ਸਿੱਝਈ ਤੋਂ ਭਾਵ ਸਫਲ ਨਹੀਂ ਹੋ ਸਕਦਾ, ਤੇਰਾ ਜੀਵਨ ਸਫਲ ਨਹੀਂ ਹੋ ਸਕਦਾ। ਨਾਮ ਤੋਂ ਬਿਨਾਂ ਤੂੰ ਆਪਣੀ ਇੱਜ਼ਤ ਗਵਾ ਲਏਗਾ। ਅਸ਼ਟਪਦੀ ਅਸ਼ਟਪਦੀ ਆਰੰਭ ਹੋ ਰਹੀ ਹੈ, ਅੱਠ ਪਦਾਂ ਵਾਲੀ। ਦਸ ਬਸਤੂ ਲੈ ਪਾਛੈ ਪਾਵੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਦਸ ਚੀਜ਼ਾਂ ਮਿਲ ਗਈਆਂ ਤੈਨੂੰ, ਦਸ ਵਸਤੂਆਂ ਲੈ ਕੇ ਲੁਕੋ ਲਈਆਂ, ਭੁੱਲ ਗਿਆ। ਏਕ ਬਸਤ ਕਾਰਨ ਵਿਖੋਟ ਗਵਾਵੈ। ਪਰ ਇੱਕ ਚੀਜ਼ ਜਿਹੜੀ ਨਾ ਮਿਲੀ ਉਹਦੇ ਲਈ ਵਿਖੋਟ ਦਾ ਅਰਥ ਹੁੰਦਾ ਵਿਸ਼ਵਾਸ। ਕਹਿੰਦੇ ਆਪਣਾ ਵਿਸ਼ਵਾਸ ਗਵਾ ਲਿਆ, ਆਪਣੀ ਇੱਜ਼ਤ ਗਵਾ ਬੈਠਾ। ਇਉਂ ਸਮਝ ਲਓ, ਇਹ ਗੱਲ ਤੁਹਾਨੂੰ ਉਦਾਹਰਨ ਨਾਲ, ਐਗਜ਼ਾਮਪਲ ਨਾਲ ਸਮਝ ਆਵੇ। ਕੋਈ ਇਹ ਇੱਦਾਂ ਦ੍ਰਿਸ਼ਟਾਂਤ ਦਿੰਦੇ ਆ ਪੁਰਾਤਨ ਮਹਾਤਮਾ, ਕਹਿੰਦੇ ਇੱਕ ਕੋਈ ਸ਼ਾਹੂਕਾਰ ਸੀ, ਉਹਦੇ ਕੋਲ ਕੋਈ ਬੰਦਾ ਨੌਕਰੀ ਕਰਦਾ ਸੀ, ਕਾਫੀ ਸਾਲ ਨੌਕਰੀ ਕਰਦਾ ਰਿਹਾ। ਸ਼ਾਹੂਕਾਰ ਦੇ ਮਨ ਵਿੱਚ ਆਈ ਵੀ ਬੰਦਾ ਬਹੁਤ ਸਾਲ ਤੋਂ ਕੰਮ ਕਰ ਰਿਹਾ ਹੈ, ਆਪਾਂ ਇਹਨੂੰ ਪੈਸੇ ਤਾਂ ਦਿੰਦੇ ਹੀ ਹਾਂ ਨੌਕਰੀ ਦੇ, ਤਨਖਾਹ ਤਾਂ, ਪਰ ਫਿਰ ਵੀ ਸ਼ਾਹੂਕਾਰ ਨੇ ਉਹਨੂੰ ਦਸ ਥੈਲੀਆਂ ਪੈਸਿਆਂ ਦੀਆਂ ਦਿੱਤੀਆਂ। ਉਹਨੂੰ ਆਖਿਆ ਕਿ ਇਉਂ ਕਰੀਂ, ਨੌ ਤਾਂ ਇਹਦੇ ਵਿੱਚੋਂ ਤੂੰ ਆਪਣੇ ਕਾਰੋਬਾਰ 'ਤੇ ਲਾ ਲਈ, ਪਰ ਇੱਕ ਥੈਲੀ ਮੇਰੀ ਸਾਂਭ ਕੇ ਰੱਖ ਲਈ, ਜਦੋਂ ਮੈਂ ਮੰਗੂੰਗਾ ਮੈਨੂੰ ਦੇ ਦੇ ਤੂੰ। ਉਹ ਬੰਦੇ ਨੇ ਇਉਂ ਕੀਤਾ ਕਿ ਆਪਣਾ ਕਾਰੋਬਾਰ ਆਰੰਭ ਕਰ ਲਿਆ। ਕੁਝ ਸਮੇਂ ਬਾਅਦ ਸ਼ਾਹੂਕਾਰ ਨੇ ਉਹਦੇ ਤੋਂ ਆਪਣੀ ਦਸਵੀਂ ਥੈਲੀ ਮੰਗੀ ਜਿਹਦੇ ਵਿੱਚ ਪੈਸੇ ਸਨ। ਆਖਿਆ ਵੀ ਨੌ ਤੇ ਤੂੰ ਖਰਚ ਲਈਆਂ, ਦਸਵੀਂ ਮੇਰੀ ਵਾਪਸ ਕਰ ਦੇ। ਪਰ ਉਹ ਬੰਦਾ ਨੌ ਵੀ ਵਰਤ ਗਿਆ ਤੇ ਜਦੋਂ ਸ਼ਾਹੂਕਾਰ ਨੇ ਦਸਵੀਂ ਮੰਗੀ ਤੇ ਦਸਵੀਂ ਕਹਿੰਦਾ ਜੀ ਹਜੇ ਤਾਂ ਮੇਰੇ ਕੋਲ ਹੈ ਨਹੀਂ। ਉਹਨੇ ਆਖਿਆ ਭਲਿਆ ਪੁਰਸ਼ਾ, ਮੈਂ ਤਾਂ ਤੈਨੂੰ ਵਰਤਣ ਲਈ ਨਹੀਂ ਦਿੱਤੀ ਸੀ, ਉਹ ਦਿੱਤੀ ਸੀ ਸਾਂਭ ਕੇ ਰੱਖਣ ਲਈ। ਪਰ ਕਹਿੰਦਾ ਜੀ ਕੋਈ ਨਹੀਂ, ਵਰਤ ਹੋ ਗਈ, ਮੈਂ ਫੇਰ ਦੇ ਦੂੰਗਾ। ਥੋੜ੍ਹੇ ਦਿਨ ਦੀ ਮੋਹਲਤ ਲੈ ਲਈ। ਥੋੜ੍ਹੇ ਦਿਨਾਂ ਬਾਅਦ ਫੇਰ ਸ਼ਾਹੂਕਾਰ ਨੇ ਮੰਗਿਆ, ਫੇਰ ਉਹ ਕਹਿੰਦਾ ਜੀ ਹਜੇ ਨਹੀਂ ਹੋਈ। ਆਖਰ ਉਹ ਬੰਦਾ ਮੁੱਕਰ ਹੀ ਗਿਆ, ਕਹਿੰਦਾ ਜੀ ਮੇਰੇ ਕੋਲ ਹੈ ਨਹੀਂ, ਮੈਂ ਨਹੀਂ ਦੇ ਸਕਦਾ, ਮੈਂ ਤਾਂ ਵਰਤ ਲਈ। ਸ਼ਾਹੂਕਾਰ ਦਾ ਦਿਲ ਵਿੱਚ ਉਸ ਬੰਦੇ ਦੇ ਪ੍ਰਤੀ ਜੋ ਮਾਨ ਸਨਮਾਨ, ਉਹਦਾ ਭਲਾ ਕਰਨ ਦੀ ਸੀ, ਉਹ ਸਾਰੀ ਜਾਂਦੀ ਰਹੀ ਔਰ ਵਿਸ਼ਵਾਸ ਗਵਾ ਬੈਠਾ।
ਇਉਂ ਹੀ ਹੁਣ ਵਾਹਿਗੁਰੂ ਅਕਾਲ ਪੁਰਖ ਨੇ ਸਾਨੂੰ ਸਮਾਂ ਦਿੱਤਾ, ਜਿਹੜਾ ਸਾਹ ਦਿੱਤੇ ਆ, ਦਿਨ ਅਤੇ ਰਾਤ ਦੇ ਚੌਵੀ ਘੰਟੇ ਦਿੱਤੇ ਆ, ਤੇ ਇਹ ਸਾਰਾ ਸਮਾਂ ਸਾਡੇ ਕੋਲ ਹੈ। ਇਹਦੇ ਚੋਂ ਅਸੀਂ ਦਸਵਾਂ ਹਿੱਸਾ ਕੱਢਣਾ। ਚੌਵੀ ਘੰਟਿਆਂ ਚੋਂ ਦਸਵਾਂ ਹਿੱਸਾ ਬਣਦਾ ਦੋ ਘੰਟੇ ਚੌਵੀ ਕੁ ਮਿੰਟ ਬਣਦੇ। ਪੁਰਾਤਨ ਮਹਾਤਮਾ ਨੇ ਫਿਰ ਢਾਈ ਘੰਟੇ ਇਹਨੂੰ ਰੱਖਿਆ ਹੋਇਆ ਵੀ ਪੰਜ ਚਾਰ ਮਿੰਟ ਬੈਠਦਿਆਂ ਉੱਠਦਿਆਂ ਵੀ ਲੱਗ ਜਾਂਦੇ ਆ, ਵੀ ਢਾਈ ਘੰਟੇ ਕਮ ਸੇ ਕਮ ਬੰਦਾ ਭਜਨ ਕਰੇ, ਸਿਮਰਨ ਕਰੇ, ਬਾਣੀ ਪੜ੍ਹ ਲਵੇ, ਬਾਣੀ ਸੁਣ ਲਵੇ, ਕੀਰਤਨ ਸੁਣ ਲਵੇ, ਪਾਠ ਕਰ ਲਵੇ, ਸੰਗਤ ਕਰ ਲਵੇ। ਢਾਈ ਘੰਟੇ ਦਿਨ ਵਿੱਚ ਲਾਜ਼ਮੀ ਆ। ਤੇ ਪਰ ਹੁਣ ਬਾਕੀ ਕਿੰਨਾ ਸਮਾਂ ਹੈ? ਬਾਕੀ ਦੇ ਸਮੇਂ ਨੂੰ ਤਾਂ ਇਹਨੇ ਵਰਤੇ ਹੀ ਵਰਤਿਆ, ਪਰ ਇਹ ਜਿਹੜਾ ਸਮਾਂ ਮਹਾਰਾਜ ਜੀ ਨੇ ਇਹਨੂੰ ਭਜਨ ਲਈ ਦਿੱਤਾ, ਉਹਨੂੰ ਵੀ ਇਹ ਵਰਤ ਰਿਹਾ ਆਪਣੇ ਕੰਮਾਂ ਕਾਰਾਂ ਦੇ ਲਈ। ਤੇ ਜੇ ਇਹਨੂੰ ਆਖੀਏ ਤਾਂ ਕਹਿੰਦਾ ਜੀ ਮੇਰੇ ਕੋਲ ਸਮਾਂ ਹੈ ਨਹੀਂ। ਇਸੇ ਤਰੀਕੇ ਪ੍ਰਮਾਤਮਾ ਨੇ ਬੰਦੇ ਨੂੰ ਦਸ ਵਸਤੂ, ਦਸ ਵਸਤੂਆਂ ਦਿੱਤੀਆਂ ਨੇ, ਦਸ ਇੰਦਰੇ ਦਿੱਤੇ ਆ। ਦਸ ਇੰਦਰੇ ਕੀ ਹੈ? ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ। ਮਹਾਰਾਜ ਜੀ ਨੇ ਆਖਿਆ ਵੀ ਬਾਕੀ ਤਾਂ ਸਭ ਕੁਝ ਤੈਨੂੰ ਦਿੱਤਾ, ਜੀਭ ਨੂੰ ਬੋਲਣ ਲਈ, ਕੰਨ ਸੁਣਨ ਲਈ, ਅੱਖਾਂ ਦੇਖਣ ਲਈ, ਨੱਕ ਸੁੰਘਣ ਲਈ, ਹੱਥ ਸਮਾਨ ਲੈਣ ਲਈ, ਪੈਰ ਤੁਰਨ ਲਈ, ਦੋ ਉਪਸਥ ਇੰਦਰੇ ਹੈ। ਇਹ ਤਾਂ ਬਾਕੀ ਤਾਂ ਤੈਨੂੰ ਦਿੱਤੇ ਹੈ, ਤੇਰੇ ਹੈ, ਵਰਤ ਲੈ, ਪਰ ਇੱਕ ਚੀਜ਼ ਸਾਡੀ ਹੈ, ਉਹ ਹੈ ਮਨ। ਮਨ ਸਾਨੂੰ ਦੇ ਦੇਣਾ ਤੂੰ ਵਾਪਸ। ਪਰ ਇਹ ਕੀ ਕਰਦਾ? ਬਾਕੀ ਦੀਆਂ ਚੀਜ਼ਾਂ ਵੀ ਵਰਤਦਾ ਹੈ, ਇੱਕ ਵਸਤੂ ਮਨ ਵੀ ਪਰਮਾਤਮਾ ਵਾਲੇ ਪਾਸੇ ਨਹੀਂ ਲਾਉਂਦਾ, ਤਾਂ ਆਪਣਾ ਵਿਸ਼ਵਾਸ ਗਵਾ ਰਿਹਾ ਹੈ। ਇਸੇ ਤਰੀਕੇ ਪਰਮਾਤਮਾ ਵਾਹਿਗੁਰੂ ਨੇ ਜੀਵ ਨੂੰ ਧਨ ਦੌਲਤ ਸਭ ਕੁਝ ਦਿੱਤਾ ਹੈ, ਉਹਦੇ ਵਿੱਚੋਂ ਸਿਰਫ ਇੱਕ ਚੀਜ਼ ਮੰਗੀ ਹੈ, ਉਹ ਹੈ ਦਸਵਾਂ ਹਿੱਸਾ ਵੀ ਚੰਗੇ ਪਾਸੇ ਲਾ। ਦਸ ਰੁਪਈਆਂ ਦੇ ਵਿੱਚੋਂ ਇੱਕ ਰੁਪਈਆ, ਸੌ ਦੇ ਵਿੱਚੋਂ ਦਸ ਰੁਪਏ। ਪਰ ਬੰਦੇ ਨੂੰ ਨੱਬੇ ਰੁਪਏ ਥੋੜ੍ਹੇ ਲੱਗਦੇ ਆ, ਦਸਵਾਂ ਹਿੱਸਾ ਦਸ ਰੁਪਏ ਜ਼ਿਆਦਾ ਲੱਗਦੇ ਆ ਗੁਰੂ ਘਰ ਚੰਗੇ ਪਾਸੇ ਲਾਉਣ ਨੂੰ। ਕਹਿੰਦਾ ਦਸ ਲਾਵਾਂ ਇੰਨੇ, ਇਹ ਨਹੀਂ ਸੋਚਦਾ ਮੇਰੇ ਕੋਲ ਤਾਂ ਨੱਬੇ ਆ। ਉਹ ਕਹਿੰਦਾ ਇਹ ਤਾਂ ਥੋੜ੍ਹੇ ਜਿਹੇ ਰਹਿ ਗਏ। ਇਉਂ ਮਹਾਰਾਜ ਕਹਿੰਦੇ ਇਹ ਵਿਸ਼ਵਾਸ ਗਵਾ ਰਿਹਾ ਹੈ।